ਇਹ ਘਰ ਦੇ ਦ੍ਰਿਸ਼ ਦਿਖਾਉਣਾ ਹੈ, ਕਿਉਂਕਿ ਕਰਜ਼ਾ ਲੈ ਕੇ ਤਾਂ ਅ, ਜਿਹੜਾ ਪਰਿਵਾਰਕ ਮੈਂਬਰ ਇੱਕ ਵਾਰ ਤਾਂ ਭੇਜ ਦਿੰਦੇ ਨੇ, ਪਰ ਜਿੱਥੇ ਹੁਣ ਹਾਲਾਤ ਨੇ ਇਹਨਾਂ ਦੇ, ਇਹ ਖੁਦ ਦੇ ਵਿੱਚ ਹੀ ਬੜੇ ਗਮਗੀਨ ਜੇ ਨੇ, ਕਿਉਂਕਿ ਇਹ ਸੋਚਾਂ ਦੇ ਵਿੱਚ ਇਹ ਸਮਾਂ ਨਿਕਲੇਗਾ ਕਿ ਕਿਵੇਂ ਹੁਣ ਅਗਲੀ ਜਿਹੜੀ ਹੈ ਅ, ਜ਼ਿੰਮੇਵਾਰੀ ਅ, ਲੈ ਕੇ ਜਾਣੀ ਹੈ ਜਾਂ ਅਗਲਾ ਜਿਹੜੀ ਗੱਲਬਾਤ ਨਿਕਲ ਕੇ ਆਉਣੀ ਹੈ। ਕਿਉਂਕਿ ਹੁਣ ਅ, ਜਿੱਥੇ ਅਸੀਂ ਅ, ਹਰੇਕ ਉਹ ਪੱਖ ਵੀ ਦਿਖਾ ਰਹੇ ਕਿ ਘਰ ਦੇ ਹਾਲਾਤ ਕਿੱਦਾਂ ਦੇ ਨੇ, ਕਿਉਂਕਿ ਕਰਜ਼ਾ ਚੁੱਕ ਕੇ ਪਹਿਲਾਂ ਘਰ ਬਣਾਉਣ ਦਾ ਜ਼ਿਕਰ ਕਰ ਲਈਏ ਜਾਂ ਫਿਰ ਹੁਣ ਬੱਚਿਆਂ ਨੂੰ ਬਾਹਰ ਭੇਜਿਆ ਇਸੇ ਕਰਕੇ ਜਾਂਦਾ ਹੈ ਕਿ ਜੇਕਰ ਉਹ ਅ, ਵਧੀਆ ਉੱਥੇ ਸਕਸੈਸਫੁਲ ਹੋ ਜਾਂਦਾ, ਕਾਮਯਾਬ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਹੁਣ ਵਧੀਆ ਤਰੀਕੇ ਦੇ ਨਾਲ ਪਰਿਵਾਰ ਜਿਹੜਾ ਆ ਉਹ ਅ, ਜ਼ਿੰਦਗੀ ਜਿਹੜੀ ਆ ਉਹ ਸਹੀ ਨਿਕਲੇਗੀ, ਦੋ ਟਾਈਮ ਦੀ ਰੋਟੀ ਜਿਹੜੀ ਆ ਉਹ ਵਧੀਆ ਨਿਕਲੇਗੀ। ਪਰ ਜਿਹੜੀਆਂ ਹੁਣ ਕਹਿ ਲਈਏ ਵੀ ਅ, ਅ, ਏਜੰਟਾਂ ਦੇ ਝਾਂਸੇ ਦੇ ਵਿੱਚ ਫਸਣਾ ਜਾਂ ਫਿਰ ਉਸ ਤੋਂ ਬਾਅਦ ਜ਼ਿਕਰ ਕਰ ਲਈਏ ਵੀ ਜੇਕਰ ਅਜਿਹੇ ਹਾਲਾਤ ਨਾ ਬਣਦੇ ਤਾਂ ਅੱਜ ਸ਼ਾਇਦ ਇਹ ਪਰਿਵਾਰ ਇਸ ਤਰੀਕੇ ਦੇ ਨਾਲ ਸੋਚਾਂ ਦੇ ਵਿੱਚ ਨਾ ਰਹਿੰਦਾ, ਕਿਉਂਕਿ ਇਹਨਾਂ ਨੂੰ ਵੀ ਇਹੀ ਆਸ ਉਮੀਦ ਰਹਿੰਦੀ ਵੀ ਹੁਣ ਸਾਡਾ ਬੱਚਾ ਜਿਹੜਾ ਹੈ ਵਧੀਆ ਤਰੀਕੇ ਦੇ ਨਾਲ ਉੱਥੇ ਕੰਮ ਕਰਨ ਲੱਗ ਗਿਆ, ਤਾਂ ਰੋਟੀ ਜਿਹੜੀ ਹੈ ਉਹ ਅਸੀਂ ਵੀ ਸਹੀ ਤਰੀਕੇ ਦੀ ਜਾਂ ਸੋਚਾਂ ਦੇ ਵਿੱਚ ਨਾ ਰਹਿ ਕੇ ਤਿੰਨ ਟਾਈਮ ਦੀ ਰੋਟੀ ਜਿਹੜੀ ਆ ਉਹ ਸਹੀ ਖਾਵਾਂਗੇ। ਪਰ ਅਜਿਹੀਆਂ ਜਿਹੜੀਆਂ ਪਾਲਿਸੀਜ਼ ਨੇ, ਫਿਰ ਚਾਹੇ ਉਹ ਅ, ਕੇਂਦਰ ਵੱਲੋਂ ਵੀ ਕਿਸੇ ਤਰੀਕੇ ਦਾ ਕੋਈ ਬਿਆਨ ਨਾ ਦੇਣਾ, ਤਾਂ ਉਸੇ ਹੀ ਬਾਹਰਲੇ ਅ, ਜਿਹੜੇ ਦੇਸ਼ ਨੇ ਉਹਨਾਂ ਵੱਲੋਂ ਇਸ ਤਰੀਕੇ ਦੇ ਨਾਲ ਪਾਲਿਸੀਆਂ ਬਣਾ ਦੇਣੀਆਂ ਔਰ deport ਕਰਨਾ, ਤਾਂ ਕਿਤੇ ਨਾ ਕਿਤੇ ਹੁਣ ਪਰਿਵਾਰਕ ਤੌਰ ਦੇ ਵਿੱਚ ਵੀ ਤਾਂ ਹੁਣ ਰੈਲੀਵੇਸ਼ਨ ਸੈਂਟਰ ਦੀ ਜਿਹੜੀ ਬੜੀ ਅਹਿਮ ਭੂਮਿਕਾ ਜਿਹੜੀ ਹੈ ਉਹ ਹੈਗੀ ਹੈ, ਕਿਉਂਕਿ ਹੁਣ ਇਸ ਪਰਿਵਾਰਕ ਨੂੰ ਔਰ ਦੂਸਰੇ ਪਾਸੇ ਜਿਹੜੇ ਬੱਚੇ ਹੁਣ ਬਾਹਰੋਂ ਵਾਪਸ deport ਕੀਤੇ ਗਏ ਆ ਉਹਨਾਂ ਨੂੰ ਵੀ ਰਿਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਭੇਜ ਕੇ ਉਹਨਾਂ ਦੀ ਮੈਂਟੈਲਿਟੀ ਨੂੰ ਉਸ ਤਰੀਕੇ ਦਾ ਬਣਾਉਣਾ ਔਰ ਅ, ਜਿਹੜਾ ਇਸ ਦੇ ਨਾਲ ਇਹ ਵੀ ਅ, ਜਿਹੜਾ ਬੜਾ ਅਹਿਮ ਰਹੇਗਾ ਕਿ ਪੰਜਾਬ ਦੇ ਵਿੱਚ ਹੀ ਰਹਿ ਕੇ ਜਾਂ ਜੇਕਰ ਵਿਦੇਸ਼ ਜਾਣਾ ਹੈ ਤਾਂ ਬੜੇ ਅ, ਸਹੀ ਤਰੀਕੇ ਦੇ ਨਾਲ ਜਿਹੜੇ ਸਹੀ ਏਜੰਟ ਨੇ ਉਹਨਾਂ ਕੋਲ ਜਾ ਕੇ ਇਹ ਕੰਮ ਕੀਤੇ ਜਾਣ। ਕਿਉਂਕਿ ਸਭ ਤੋਂ ਪਹਿਲਾਂ ਜ਼ਿਕਰ ਜੇਕਰ ਪੰਜਾਬ ਦਾ ਕਰ ਲਈਏ ਤਾਂ ਪੰਜਾਬ ਦੇ ਵਿੱਚ ਹੁਣ ਪਰਿਵਾਰਾਂ ਨੇ ਆਪਣੇ ਕਰਜ਼ੇ ਚੁੱਕ ਕੇ ਆਪਣੇ ਬੱਚਿਆਂ ਨੂੰ ਇਸੇ ਤਰੀਕੇ ਦੇ ਨਾਲ ਬਾਹਰ ਭੇਜਿਆ, ਪਰ ਹੁਣ ਏਜੰਟਾਂ ਦੇ ਠੱਗ ਰਵੱਈਆ ਕਹਿ ਲਈਏ ਵੀ ਏਜੰਟਾਂ ਦੇ ਝਾਂਸੇ ਦੇ ਵਿੱਚ ਆ ਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਫਿਰ ਹੁਣ ਕਿਵੇਂ ਅ, ਸਾਹਮਣੇ ਆਉਣਗੀਆਂ ਜਾਂ ਇਹ ਏਜੰਟਾਂ ਦਾ ਅ, ਜਿਹੜਾ ਪੂਰੇ ਦਾ ਪੂਰਾ ਨੈਕਸਸ ਹੈ ਇਸ ਨੂੰ ਕਿਵੇਂ ਸਾਹਮਣੇ ਲਿਆਣ ਕੇ ਤੋੜਿਆ ਜਾਣਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਹੁਣ ਖੁਦ ਦਾ ਖੁਦ ਦੇ ਵਿੱਚ ਹੀ ਬੜੀਆਂ ਅਹਿਮ ਰਹਿਣ ਵਾਲੀਆਂ। ਪਰ ਜਲਦੀ ਹੁਣ ਜਿਵੇਂ ਅ, ਇਹਨਾਂ ਪਰਿਵਾਰਾਂ ਨੂੰ ਕਿਵੇਂ ਸਰਕਾਰ ਸਾਂਭਦੀ ਹੈ ਜਾਂ ਕਹਿ ਲਈਏ ਵੀ ਕਿਵੇਂ ਇਹਨਾਂ ਨੌਜਵਾਨਾਂ ਨੂੰ ਹੁਣ ਰੁਜ਼ਗਾਰ ਪ੍ਰਦਾਨ ਕਰਦੀ ਹੈ, ਕਿਉਂਕਿ ਇੱਥੇ ਜਦੋਂ ਅ, ਬਾਹਰ ਹੁਣ ਅਮਰੀਕਾ ਨੇ ਵਾਪਸ deport ਕਰ ਦਿੱਤੇ ਨੇ ਤਾਂ ਇਹ ਇਕੱਲੇ ਪੰਜਾਬ ਦੇ ਹੀ ਨਹੀਂ ਬਲਕਿ ਬਾਹਰਲੇ ਕਈ ਸੂਬਿਆਂ ਦੇ ਅਜਿਹੇ ਨੌਜਵਾਨ ਨੇ ਜਿਹੜੇ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਗਏ ਸੀਗੇ। ਤਾਂ ਹੁਣ ਅ, ਜਿਹੜੀ ਮੌਜੂਦਾ ਸਰਕਾਰਾਂ ਨੇ ਉਹ ਇਹਨਾਂ ਵਾਸਤੇ ਰੁਜ਼ਗਾਰ ਦੇ ਮੌਕੇ ਕੱਢਦੀ ਹੈ ਜਾਂ ਫਿਰ ਕਹਿ ਲਈਏ ਵੀ ਕਿਸ ਤਰੀਕੇ ਦੇ ਨਾਲ ਉਹ ਅ, ਇਸ ਨੂੰ ਹੋਰ ਅੱਗੇ ਜਾਂ ਬੜਾ ਪ੍ਰਾਇੋਰਟੀ ਦੇ ਉੱਤੇ ਲੈਂਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਇਹਨਾਂ ਨੌਜਵਾਨਾਂ ਦੇ ਲਈ, ਇਹਨਾਂ ਪਰਿਵਾਰਕ ਮੈਂਬਰਾਂ ਦੇ ਲਈ ਬੜੀਆਂ ਅਹਿਮ ਵੇਖਣੀਆਂ ਹੋਣਗੀਆਂ। ਤਾਂ ਕਿਤੇ ਨਾ ਕਿਤੇ ਹੁਣ mohali ਜ਼ਿਲ੍ਹੇ ਦਾ ਇੱਕ ਨੌਜਵਾਨ ਫਿਲਹਾਲ ਇਸ ਲਿਸਟ ਦੇ ਵਿੱਚ ਹੈ ਔਰ ਉਸੇ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਦੋ ਨੇ, ਤਾਂ ਅੰਮ੍ਰਿਤਸਰ ਦੇ ਉਹ ਲੱਗਦੇ ਏਰੀਏ ਦੇ ਲਗਭਗ ਚਾਰ ਤੋਂ ਪੰਜ ਨੇ। ਤਾਂ ਇਹ ਸਾਰੇ ਅ, ਜਿਹੜੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਅ, ਅ, ਜਿਹੜਾ ਸ਼ਹੀਦ ਭਗਤ ਸਿੰਘ ਨਗਰ ਹੈ, ਨਵਾਂ ਸ਼ਹਿਰ ਹੈ ਜਾਂ ਦੁਆਬੇ ਦੇ ਕਈ ਅਜਿਹੇ ਅ, ਨੌਜਵਾਨ ਨੇ, ਅਜਿਹੇ ਅ, ਜਿਹੜੇ deport ਕੀਤੇ ਗਏ ਨੇ। ਸੋ ਇਸੇ ਸਾਰੀਆਂ ਚੀਜ਼ਾਂ ਦੇ ਨਾਲ ਹੁਣ ਪੰਜਾਬ ਦੀ ਵੀ ਬੜੀ ਅਹਿਮ ਜ਼ਿੰਮੇਵਾਰੀ ਬਣ ਗਈ ਹੈ, ਪੰਜਾਬ ਦੀ ਸਰਕਾਰ ਦੀ ਬੜੀ ਅਹਿਮ ਜ਼ਿੰਮੇਵਾਰੀ ਬਣ ਗਈ ਹੈ ਕਿ ਹੁਣ ਇਹਨਾਂ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਅ, ਏਜੰਟਾਂ ਦੇ ਰਾਹੀਂ ਜਾਂ ਫਿਰ ਗਲਤ ਤਰੀਕੇ ਦੇ ਨਾਲ ਡੰਕੀ ਲਗਾ ਕੇ ਜਾਂ ਫਿਰ ਮੈਕਸੀਕੋ ਦੀ ਕੰਧ ਟੱਪ ਕੇ ਇਹਨਾਂ ਨੂੰ ਭੇਜਿਆ ਗਿਆ ਜਾਂ ਹੋਰ ਕਿਸੇ ਰੂਟ ਰਾਹੀਂ ਭੇਜਿਆ ਗਿਆ, ਤਾਂ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹਨਾਂ ਦੇ ਉੱਤੇ ਆ ਕੇ ਟਿਕਦੀਆਂ ਨੇ ਵੀ ਕਿਵੇਂ ਇਹਨਾਂ ਨੂੰ ਰਿਹੈਬਿਲਿਟੇਸ਼ਨ ਸੈਂਟਰ 'ਚ ਭੇਜਿਆ ਜਾਂਦਾ ਜਾਂ ਇਹਨਾਂ ਦੇ ਲਈ ਕੋਈ ਵੱਖਰੀ ਟੀਮ ਗਠਿਤ ਕੀਤੀ ਜਾਂਦੀ ਹੈ, ਕੋਈ ਕਮੇਟੀ ਬਣਾਈ ਜਾਂਦੀ ਹੈ ਜਿਹੜੀ ਇਹਨਾਂ ਦੇ ਨਾਲ ਵਿਚਰੇਗੀ ਔਰ ਇਹਨਾਂ ਨੂੰ ਉਸ ਤਰੀਕੇ ਦਾ ਕੋਈ ਗਲਤ ਕਦਮ ਚੁੱਕਣ ਤੋਂ ਰੋਕੇਗੀ ਔਰ ਅੱਗੇ ਅ, ਜਿਹੜਾ ਕਹਿ ਲਈ ਵੀ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਨੂੰ ਕਿਵੇਂ ਵਧੀਆ ਤਰੀਕੇ ਦੇ ਨਾਲ ਕਮਾਈ ਦੇ ਸਾਧਨ ਮਿਲਣ ਜਾਂ ਰੋਜ਼ਗਾਰ ਮਿਲੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਰਾਧਾ ਕਿਤੇ ਨਾ ਕਿਤੇ ਬੜੀਆਂ ਅਹਿਮ ਰਹਿਣ ਵਾਲੀਆਂ ਨੇ। ਜੀ।